ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਆਨੰਦਗੜ੍ਹ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਲੱਖੇ ਵਾਲੀ ਮੰਡੀ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਬਾਈ ਦਾ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਪਹਿਲਾ ਸੂਆ ਗੱਭਣ ਵਹਿੜ ਵਿਖਾਉਣੀ ਹੈ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ, ਠੀਕ ਠਾਕ ਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਮ ਬਾਈ ਗੋਰਾ।
ਗੋਰਾ ਸਿੰਘ।
ਹਾਂਜੀ।
ਠੀਕ ਆ ਬਾਈ ਗੋਰੇ, ਇੱਕ ਵਾਰੀ ਆਪਣਾ ਫੋਨ ਨੰਬਰ ਦੱਸ ਦੀ।
ਅਠਾਨਵੇਂ ਸੱਤ ਸੌ ਤਿਰਾਸੀ ਸੰਤਾਲੀ ਸੰਤਾਲੀ ਛੇ।
ਠੀਕ ਆ। ਤੇ ਵੈੜ ਘਰ ਦੀ ਆ ਬਾਈ ਇਹ?
ਬਾਈ ਆਪਣੇ ਘਰ ਦੀ ਵੈੜ ਆ।
ਠੀਕ ਆ, ਘਰ ਦੀ ਵੈੜ ਆ।
ਹਾਂਜੀ।
ਤੇ ਕਿੰਨੇ ਦਿਨ ਪਏ ਆ ਬਈ ਇਹਦੇ ਸੂਣ ਦੇ ਵਿੱਚ?
ਬਾਈ ਇਹਦੇ ਤੀਹ ਤਰੀਕ ਨੂੰ ਨੌ ਮਹੀਨੇ ਪੂਰੇ ਹੋਣੇ ਆ।
ਠੀਕ ਆ, ਤੀਹ ਤਰੀਕ ਨੂੰ ਜਾਣੀ ਕਿ ਨੌ ਮਹੀਨੇ ਪੂਰੇ ਹੋਣੇ, ਅੱਜ ਇੱਕੀ ਤਰੀਕ ਹੋਈ ਹੈ।
ਨੌ ਮਹੀਨੇ ਪੂਰੇ ਨੇ, ਉਸ ਤੋਂ ਬਾਅਦ ਹੋ ਸਕਦਾ ਵੀ ਪੰਜ ਦਿਨ ਲੈ ਜੇ, ਚਾਰ ਦਿਨ ਲੈ ਜੇ, ਉਹ ਉੱਤੇ ਲੈ ਕੇ ਜਾਊਗੀ।
ਠੀਕ ਆ, ਵੀ ਜਾਣੀ ਕਿ ਸੰਭੀ ਸੁੰਭੀ ਚੱਕੀ ਚੰਗੀ ਆ, ਵੀ ਅਨੁਮਾਨ ਆ ਵੀ ਲਗਭਗ ਤੇਰਾ ਅੰਦਾਜ਼ਾ ਵੀ ਪੰਦਰਾਂ ਦਿਨ ਲੈ ਪੰਦਰਾਂ ਦਿਨ ਲੈ ਜੂਗੀ।
ਹਾਂ ਬਾਈ। ਹਾਂ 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 ਬਾਈ, ਪੰਦਰਾਂ ਦਿਨ ਲੈ ਜਾਊਗੀ ਬਾਈ ਇਹ। ਹਾਂ।
ਠੀਕ ਆ। ਤੇ ਮਦਰ ਵਾਲੇ ਪਾਸੋਂ ਕੋਈ ਦੁੱਧ ਰਿਕਾਰਡ ਦਾ ਪਤਾ ਹੈ ਬਈ?
ਮਦਰ ਥੱਲੇ ਬਾਈ ਪੱਚੀ ਲੀਟਰ ਦੁੱਧ ਸੀਗਾ।
ਪੱਚੀ ਲੀਟਰ।
ਹਾਂ ਬਾਈ।
ਠੀਕ ਆ। ਤੇ ਇਹਦਾ ਕੀ ਅਨੁਮਾਨ ਕਰੇਗਾ ਬਈ ਗੋਰੇ?
ਅਨੁਮਾਨ ਬਾਈ ਹੈਗਾ, ਦੇ ਦੂਗੀ ਬਾਈ ਤੇਈ ਲੀਟਰ ਦੁੱਧ ਵੈੜ, ਕਿਉਂਕਿ ਵੈੜ ਦਾ ਕੱਦ ਕਾਠ, ਵੈੜ ਸੰਮੀ ਵਾਲੀ ਬਹੁਤ ਆ।
ਬਾਈ ਤੇ। ਸਹੀ ਗੱਲ। ਲਓ ਬਈ, ਵਾਕਈ ਤੁਹਾਨੂੰ ਹਵਾਨੇ ਦੀ ਜੱਜਮੈਂਟ ਨੇੜੇ ਹੋ ਕੇ ਕਰਾਵਾਂਗੇ। ਸੋਹਣਾ ਹਵਾਨਾ ਤਿਆਰ ਕਰੂ, ਕੱਦ ਕਾਠ ਚੈੱਕ ਕਰੋ, ਪੂਰੇ ਵੱਡੇ ਕੱਦ ਕਾਠ ਵਾਲੀ ਆ, ਵੇਲ ਵੂਲ ਚੰਗੀ ਆ। ਬਾਕੀ ਨਾ ਸੋਹਣੀ ਜਾਤ ਕੁਆਲਿਟੀ ਵਾਲੀ ਵੈੜ ਆ। ਫੇਸ ਕੁਆਲਿਟੀ ਚੈੱਕ ਕਰੋ, ਮਾੜੀ ਨਿਗਾਹ ਮਾਰਿਓ, ਸੋਹਣਾ ਫੇਸ ਆ। ਤੇ ਬਾਕੀ ਵਾਕਈ ਦੋਸਤੋ ਬਾਈ ਦੀ ਸੰਭਾਈ ਬਹੁਤ ਹੋਈ ਆ। ਬਾਈ ਨੇ ਆਫ ਕੈਮਰਾ ਗੱਲ ਕੀਤੀ ਸੀ। ਤੇ ਹਵਾਨਾ ਦੋਸਤੋ ਰੱਖੂਗੀ ਫਿਕਸ ਤੇ ਰੱਖੂ ਸੋਹਣਾ, ਥਣ ਵੀ ਨਹੀਂ ਕੋਈ ਛੋਟਾ ਆਪਾਂ ਕਹਿ ਸਕਦੇ, ਸੋਹਣਾ ਥਣਾਂ ਦਾ ਸਾਈਜ਼ ਆ, ਦੇਖ ਸਕਦੇ ਆ। ਬਾਕੀ ਜੇ ਪੰਦਰਾਂ ਦਿਨ ਨਾਲ ਜਾਂਦੀ ਹੈ ਨਾ ਵੈੜ ਨੇ ਹਵਾਨਾ ਸੋਹਣਾ ਤਿਆਰ ਕਰਨਾ, ਜੱਜਮੈਂਟ ਕਰਿਓ ਜੀ, ਬਹੁਤ ਸੋਹਣਾ ਹਵਾਨਾ ਵੇਖ ਸਕਦੇ ਆ, ਢਿੱਲਾ ਪਿਆ ਹਜੇ, ਨਿਗਾਹ ਮਾਰੋ ਥਣਾਂ ਦਾ ਸਾਈਜ਼ ਗੈਪ, ਹਜੇ ਤਿਆਰੀ ਬਣਾਉਣੀ ਸ਼ੁਰੂ ਕੀਤੀ ਹੈ। ਜੇ ਗੱਲ ਕਰੀਏ ਪੰਦਰਾਂ ਦਿਨਾਂ ਤਾਈਂ ਤੁਸੀਂ ਅੰਦਾਜ਼ਾ ਲਾਇਓ ਜੇ ਵੀ ਇਹਨੇ ਹਵਾਨਾ ਕਿਹੋ ਜਿਹਾ ਤਿਆਰ ਕਰਨਾ, ਕਿਉਂਕਿ ਸੋਹਣਾ ਹਵਾਨਾ ਤਿਆਰ ਕਰੂਗੀ। ਢਿੱਲਾ ਪਿਆ ਹਜੇ ਹਵਾਨਾ, ਤੋੜ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਗੋਰੇ, ਇੱਕ ਵਾਰੀ ਗੇੜਾ ਕਢਵਾ ਦੀ ਇਹਦਾ। ਲਓ ਵੀ ਤੋੜ ਕੇ ਤੁਹਾਨੂੰ ਵਿਖਾਉਣੇ ਆ, ਤੁਰੀ ਜਾਂਦੀ ਤੋਂ ਤਾਂ ਤੁਸੀਂ ਜੱਜਮੈਂਟ ਲਾਇਓ ਕੱਦ ਕਾਠ ਦੀ ਤੇ ਹਵਾਨੇ ਦੀ। ਦੇਖੋ ਪੂਰੇ ਵੱਡੇ ਕੱਦ ਕਾਠ ਵਾਲੀ, ਕੋਈ ਛੋਟੀ ਨਹੀਂ, ਪਹਿਲਾ ਸੂਆ ਕਰਮ ਵਾਲੀ ਨੇ ਸੂਣਾ ਤੇ ਬਾਈ ਦੇ ਨਾ ਘਰ ਦੀ ਹੈਗੀ ਆ।
ਜਿਹੜੇ ਵੀਰ ਆਂਦੇ ਆ ਨਾ ਚੰਗੀ ਵਹਿੜ ਚਾਹੀਦੀ ਹੈ, ਪਹਿਲਾ ਦੂਜਾ ਸੂਆ ਹੈ, ਗੱਭਣ ਆ, ਤਸੱਲੀ ਤੁਸੀਂ ਇੱਥੇ ਆ ਕੇ ਆਪਦੀ ਕਰ ਲੈਣੀ ਆ। ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕਰਨਾ, ਲਗਭਗ ਪੰਦਰਾਂ ਦਿਨ ਸੂਣ ਚ ਬਾਕੀ ਆ। ਬਾਕੀ ਮਦਰ ਦਾ ਗੱਲ ਕਰੀਏ ਤਾਂ ਬਾਈਆਂ ਦਾ ਪੱਚੀ ਲੀਟਰ ਦਾ ਦੁੱਧ ਰਿਕਾਰਡ ਸੀਗਾ ਤੇ ਇਹਦਾ ਅਨੁਮਾਨ ਆ ਵੀ ਬਾਈਆਂ ਦਾ ਬਾਈ ਤੇਈ ਲੀਟਰ ਦੇ ਲਗਭਗ ਇਹਨੇ ਦੁੱਧ ਪਾ ਦੇਣਾ। ਬਾਈ ਗੁਰੇ, ਇਹਦਾ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਰੇਟ ਬਾਈ ਬਸ ਲੈਣ ਦੇ ਨਾਲ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ।
ਇੱਕ ਲੱਖ ਦਸ ਹਜ਼ਾਰ।
ਹਾਂਜੀ।
ਠੀਕ ਆ, ਕੋਈ ਥੋੜਾ ਬਹੁਤਾ ਮਾਣ ਤਾਨ ਕਰ ਦਿਆਂਗੇ?
ਬਸ ਥੋੜਾ ਬਹੁਤਾ ਮਾਣ ਤਾਣ ਕਰਾਂਗੇ, ਉਹ ਵੀ ਬਾਈ ਅੱਜ ਦੇ ਜੋ ਹੈਗੀ ਆ ਉਸ ਹਿਸਾਬ ਨਾਲ ਇੱਕ ਲੱਖ ਦਸ ਹਜ਼ਾਰ।
ਠੀਕ ਆ, ਠੀਕ ਆ,
ਜੇ ਦਿਨ ਬਾਹਰ ਲੈ ਗਈ, ਉਸ ਤੋਂ ਬਾਅਦ ਫਿਰ ਬਾਅਦ ਚ ਕਰ ਲਾਂਗੇ।
ਠੀਕ ਆ। ਜਿਵੇਂ ਤਿਆਰੀ ਹੋਊਗੀ ਤਾਂ ਹੋ ਸਕਦਾ ਵੀ ਆਪਣਾ ਰੇਟ ਚੇਂਜ ਹੋ ਜੇ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਅੱਜ ਦੇ ਹਿਸਾਬ ਨਾਲ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਠੀਕ ਆ। ਲਓ ਬਈ, ਅੱਜ ਦੇ ਹਿਸਾਬ ਨਾਲ ਬਾਈ ਗੁਰਾਂ ਦਾ ਨਾ ਰੇਟ ਹੈਗਾ ਜਿਹੜਾ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ। ਬਾਕੀ ਜਿਹੜਾ ਕੋਈ ਦਸਾਂ ਦਿਨਾਂ ਨੂੰ, ਪੰਦਰਾਂ ਦਿਨਾਂ ਨੂੰ ਬਾਈ ਫੋਨ ਲਾਵੇ, ਉਹਦੇ ਵਾਸਤੇ ਹੋ ਸਕਦਾ ਵੀ ਰੇਟ ਚੇਂਜ ਹੋ ਜੇ, ਕਿਉਂਕਿ ਵੈੜ ਨੇ ਹਜੇ ਤਿਆਰੀ ਕਰਨੀ ਆ। ਦੇਖ ਸਕਦੇ ਆ ਹਵਾਨਾ ਨਾ ਬਿਲਕੁਲ ਢਿੱਲਾ ਪਿਆ, ਜੱਜਮੈਂਟ ਲਾ ਲੈਣੀ ਹੈ ਤੁਸੀਂ। ਫਿਕਸ ਹਵਾਨਾ ਸੋਹਣਾ, ਕੱਦ ਕਾਠ ਵੇਲ ਚੰਗੀ ਆ। ਤੇ ਬਾਕੀ ਦੋਸਤੋ, ਜਿਹੜੇ ਭਰਾ ਦੇ ਪਸੰਦ ਆ ਤਾਂ ਬਾਈ ਦਾ ਪਿੰਡ ਹੈਗਾ ਆਨੰਦਗੜ੍ਹ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਲੱਖੇ ਵਾਲੀ ਮੰਡੀ, ਤੇ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਚੱਲ ਰਿਹਾ ਸਕਰੀਨ ਦੇ ਹੇਠਲੇ ਪਾਸੇ, ਸਾਡੇ ਨਾਲ ਸੰਪਰਕ ਕਰ ਸਕਦੇ ਆ ਸਤਾਨਵੇਂ ਅੱਠ ਸੌ ਪੰਦਰਾਂ ਗਿਆਰਾਂ ਤਿੰਨ ਸੌ ਸੱਤ। ਆਓ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।